ਜਦੋਂ ਵੀ ਤੁਸੀਂ ਸਵੇਰੇ ਉੱਠਣਾ ਵਾ, ਹਨਾ, ਜਿਹੜੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਕੀ ਕਰਨਾ, ਲੰਚ ਦੇ ਵਿੱਚ ਕੀ ਕਰਨਾ, ਡਿਨਰ ਦੇ ਵਿੱਚ ਕੀ ਕਰਨਾ, 10-12 ਗਿਰੀਆਂ ਤੁਸੀਂ ਬਦਾਮ ਦੀਆਂ ਵੀ ਤੁਸੀਂ ਪਾ ਸਕਦੇ ਹੋ ਭਿੱਜੀਆਂ ਹੋਈਆਂ। ਆਹ ਡਾਈਟ ਨੂੰ ਤੁਸੀਂ ਫੋਲੋ ਕਰ ਲਓ, ਠੀਕ 10 ਦਿਨ ਬਾਅਦ ਦੇਖਣਾ ਤੁਸੀਂ 3 ਤੋਂ ਲੈ ਕੇ 5 ਕਿਲੋ ਤੁਹਾਡਾ ਭਾਰ ਆ ਜਿਹੜਾ ਉਹ ਆਟੋਮੈਟਿਕ ਹੀ ਵਧਣਾ ਸ਼ੁਰੂ ਹੋ ਜਾਏਗਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਘੱਟ ਆ, ਉਹਨਾਂ ਦਾ ਭਾਰ ਨਹੀਂ ਵੱਧਦਾ ਪਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਨਾਲ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹ ਕਹਿੰਦੇ ਕਿ ਵੀਰ ਜੀ ਤੁਸੀਂ ਨਾ ਮਤਲਬ ਵੀ ਭਾਰ ਘਟਾਉਣ ਦੇ ਪਿੱਛੇ ਹੀ ਪੈ ਗਏ ਹੋ, ਸਾਨੂੰ ਦੱਸੀ ਜਾਂਦੇ ਵੀ ਭਾਰ ਕਿਵੇਂ ਘਟਾਈਏ, ਹਨਾ। ਕਹਿੰਦੇ ਵੀਰ ਜੀ ਸਾਡਾ ਤਾਂ ਪਹਿਲਾਂ ਹੀ ਭਾਰ ਘੱਟ ਆ, ਵੀ ਸਾਨੂੰ ਉਹ ਡਾਈਟ ਦੱਸੋ ਵੀ ਜਿਹਦੇ ਨਾਲ ਸਾਡਾ ਜਿਹੜਾ ਬੋਡੀ weight ਆ ਉਹ ਵੱਧ ਸਕੇ, ਹਨਾ। ਸਾਡਾ ਭਾਰ ਨਹੀਂ ਵੱਧਦਾ ਪਿਆ, ਅਸੀਂ ਬਹੁਤ ਕੁਛ ਟਰਾਈ ਕਰ ਲਿਆ, ਸਾਡਾ ਜਿਹੜਾ ਭਾਰ ਆ ਨਾ ਓਨੇ ਦਾ ਉਨਾ ਹੀ ਖੜਾ ਵਾ, ਤੇ ਅਸੀਂ ਆਪਣਾ ਭਾਰ ਕਿਵੇਂ ਵਧਾਈਏ? ਕਹਿੰਦੇ ਸਾਨੂੰ ਡਾਈਟ ਪਲਾਨ ਬਣਾ ਕੇ ਦਿਓ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਘੱਟ ਆ, ਉਹਨਾਂ ਦਾ ਭਾਰ ਨਹੀਂ ਵੱਧਦਾ ਪਿਆ, ਉਹਨਾਂ ਵਾਸਤੇ ਮੈਂ ਨਾ 10 ਦਿਨ ਦਾ ਇੱਕ ਡਾਈਟ ਪਲਾਨ ਬਣਾ ਕੇ ਦਵਾਂਗਾ। ਸੋ ਠੀਕ 10 ਦਿਨ ਤੁਸੀਂ ਆਹ ਜਿਹੜਾ ਮੈਂ ਤੁਹਾਨੂੰ ਡਾਈਟ ਪਲਾਨ ਬਣਾ ਕੇ ਦਵਾਂਗਾ, ਤੁਸੀਂ ਇਹ ਡਾਈਟ ਨੂੰ ਫੋਲੋ ਕਰਨਾ ਵਾ। ਤੁਸੀਂ 10 ਦਿਨ ਦੇ ਵਿੱਚ ਦੇਖਣਾ ਤੁਹਾਡਾ 3 ਤੋਂ ਲੈ ਕੇ 4 ਕਿਲੋ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਵੱਧ ਜਾਣਾ, ਤੇ ਉਸ ਤੋਂ ਬਾਅਦ ਤੁਹਾਡਾ ਭਾਰ ਵੱਧਦਾ ਹੀ ਜਾਣਾ, ਕਿਉਂਕਿ 10 ਦਿਨ ਤੋਂ ਬਾਅਦ ਆਪਾਂ ਫੇਰ ਡਾਈਟ ਚੇਂਜ ਕਰਾਂਗੇ ਤੇ ਤੁਹਾਨੂੰ ਮੈਂ ਦੱਸਾਂਗਾ ਫਿਰ ਤੁਸੀਂ ਅਗਲੇ 10 ਦਿਨ ਤੁਸੀਂ ਕੀ ਖਾਣਾ ਵਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਗਰ ਤੁਸੀਂ ਮੇਰੀ ਵੀਡੀਓ ਡੇਲੀ ਦੇਖਦੇ ਹੋ ਤਾਂ ਤੁਸੀਂ ਅਜੇ ਤੱਕ ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਨਹੀਂ ਵੱਧਦਾ ਹੈਗਾ, ਉਹਨਾਂ ਨੇ ਕੀ ਖਾਣਾ ਵਾ। ਸੋ ਦੇਖੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਜਦੋਂ ਵੀ ਤੁਸੀਂ ਸਵੇਰੇ ਉੱਠਣਾ ਵਾ, ਹਨਾ, ਜਿਹੜੇ ਮੇਰੇ ਭੈਣ ਭਰਾ ਭਾਰ ਘਟਾਉਂਦੇ ਨੇ ਜਾਂ ਫਿਰ ਵਧਾਉਂਦੇ ਨੇ, ਉਹ ਸਾਰਿਆਂ ਨੂੰ ਮੈਂ ਇੱਕੋ ਚੀਜ਼ ਦੱਸਦਾ ਵਾਂ ਵੀ ਤੁਸੀਂ ਸਵੇਰੇ ਉੱਠਣ ਸਾਰ 2 ਗਲਾਸ ਤੁਸੀਂ ਗਰਮ ਪਾਣੀ ਦੇ ਪੀਣੇ ਹੀ ਪੀਣੇ ਆ। ਤੁਸੀਂ ਵੀ ਸਵੇਰੇ ਉੱਠਣ ਸਾਰ ਤੁਸੀਂ 2 ਗਲਾਸ ਪਾਣੀ ਦੇ ਪੀਣੇ ਹੀ ਪੀਣੇ ਆ। ਤੁਸੀਂ ਹੁਣ ਕਹੋਗੇ ਕਿ ਵੀਰ ਜੀ ਇਹ ਤਾਂ ਭਾਰ ਘਟਾਉਣ ਵਾਲਿਆਂ ਵਾਸਤੇ ਤੁਸੀਂ ਦੱਸ ਦਿਓ। ਦੇਖੋ, ਭਾਰ ਘਟਾਉਣ ਵਾਲਿਆਂ ਵਾਸਤੇ ਤੇ ਭਾਰ ਵਧਾਉਣ ਵਾਲਿਆਂ ਵਾਸਤੇ ਸੇਮ ਆ, ਕਿਉਂ ਜਿਹੜੇ ਆਪਾਂ ਸਵੇਰੇ ਉੱਠਣ ਸਾਰ ਬਿਨਾਂ ਬੁਰਸ਼ ਕੀਤੇ ਹੋਏ ਆਪਾਂ ਪਾਣੀ ਪੀਂਦੇ ਆ ਨਾ, ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਫਾਸਟ ਹੋ ਜਾਂਦਾ ਵਾ। ਮੈਟਾਬੋਲਿਜ਼ਮ ਜਿਹੜਾ ਫਾਸਟ ਵੀ ਹੋ ਜਾਂਦਾ, ਤੁਹਾਡਾ ਪੇਟ ਆ ਜਿਹੜਾ ਉਹ ਬਿਲਕੁਲ ਸਾਫ਼ ਹੋ ਜਾਂਦਾ, ਤੰਦਰੁਸਤ ਹੋ ਜਾਂਦਾ। ਜੋ ਤੁਸੀਂ ਕੁਝ ਖਾਓਗੇ ਉਹਨੂੰ ਲੱਗੇਗਾ ਅੱਛੇ ਤਰੀਕੇ ਨਾਲ। ਭਾਰ ਮਤਲਬ ਵਧਾਉਂਦਾ ਇਹ ਨਹੀਂ ਮਤਲਬ ਹੈਗਾ ਤੁਸੀਂ ਗੰਦ ਮੰਦ ਖਾ ਲਓ। ਮੈਂ ਤੁਹਾਨੂੰ ਕਹੀ ਜਾਊਂਗਾ ਯਾਰ ਤੂੰ ਬਰਗਰ ਖਾਈ ਜਾ, ਪੀਜ਼ਾ ਖਾਈ ਜਾ, ਜੋ ਮਰਜ਼ੀ ਖਾਈ ਜਾ, ਤੇਰਾ ਤਾਂ ਭਾਰ ਵਧਣਾ ਹੀ ਵਧਣਾ ਵਾ। ਤੁਸੀਂ ਜੋ ਮਰਜ਼ੀ ਖਾ ਲਓ, ਗੰਦ ਮੰਦ ਤੁਸੀਂ ਖਾ ਲਓ, ਉਹਦੇ ਨਾਲ ਭਾਰ ਤੁਹਾਡਾ ਵਧੇਗਾ, ਪਰ ਤੁਹਾਡਾ ਭਾਰ ਜਿਹੜਾ ਵਧੇਗਾ ਤੁਹਾਡਾ ਐਡਾ ਢਿੱਡ ਹੋ ਜਾਏਗਾ, ਪਤੀਲੇ ਵਾਂਗੂ ਤੁਹਾਡਾ ਢਿੱਡ ਬਾਹਰ ਨਿਕਲ ਜਾਏਗਾ, ਤੁਹਾਡੇ ਬਾਹਾਂ ਲਮਕਣ ਲੱਗ ਜਾਣਗੀਆਂ, ਯਾਨੀ ਕਿ ਤੁਹਾਡੇ ਸਰੀਰ ਦੇ ਵਿੱਚ ਗੰਦੀ ਫੈਟ ਆ ਜਿਹੜੀ ਉਹ ਚੜ੍ਹ ਜਾਏਗੀ, ਉਹ ਭਾਰ ਸੋਹਣਾ ਨਹੀਂ ਲੱਗਦਾ ਹੈਗਾ। ਸੋ ਇਸ ਕਰਕੇ ਆਪਾਂ ਮਸਕੂਲਰ ਜਿਹੜਾ weight ਆ, ਮਸਕੂਲਰ weight ਜਿਹੜਾ ਤੁਹਾਡਾ ਉਹ ਵਧਾਉਣਾ ਵਾ, ਜਿਹੜਾ ਵਧੀਆ ਵਧੀਆ ਤੁਹਾਡਾ ਸਰੀਰ ਦਾ ਜਿਹੜਾ ਮਸਲਾ ਉਹ ਵਧੀਆ ਲੱਗੇ, ਸਾਈਜ਼ ਵੀ ਦੇਖਣ ਨੂੰ ਵਧੀਆ ਲੱਗੇ ਤੇ ਤੁਹਾਡੀ ਜਿਹੜੀ ਮਤਲਬ ਲੁੱਕ ਆ ਉਹ ਦੇਖਣ ਨੂੰ ਸੋਹਣੀ ਲੱਗੇ। ਸੋ ਇਸ ਕਰਕੇ ਤੁਸੀਂ ਗਰਮ ਪਾਣੀ ਜਿਹੜਾ ਤੁਸੀਂ ਪੀਣਾ ਹੀ ਪੀਣਾ ਵਾ, ਪਲੇਨ ਪੀਣਾ, ਉਹਦੇ ਵਿੱਚ ਕੋਈ ਸ਼ਹਿਦ ਨਹੀਂ ਪਾਉਣਾ ਹੈਗਾ, ਕੋਈ ਨਿੰਬੂ ਨਹੀਂ ਪਾਉਣਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਪਾਣੀ ਹੈਗੀ। ਤੁਸੀਂ ਗਰਮ ਪਾਣੀ ਕਰਕੇ ਤੁਸੀਂ ਸਵੇਰੇ 2 ਗਲਾਸ ਤੁਸੀਂ ਪੀਣੇ ਹੀ ਪੀਣੇ ਆ। ਫਿਰ ਉਸ ਤੋਂ ਬਾਅਦ ਆਪਾਂ ਆ ਜਾਂਦੇ ਆ ਬ੍ਰੇਕਫਾਸਟ ਦੇ ਵਿੱਚ। ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਕਰਨਾ ਵਾ, ਤੁਸੀਂ ਬ੍ਰੇਕਫਾਸਟ ਦੇ ਵਿੱਚ ਇੱਕ ਕੌਲੀ ਤੁਸੀਂ ਦਲੀਏ ਦੀ ਲੈਣੀ ਆ। ਇੱਕ ਕੌਲੀ ਦਲੀਆ ਤੁਸੀਂ ਉਹਨੂੰ ਦੁੱਧ ਦੇ ਵਿੱਚ ਬਣਾਉਣਾ ਵਾ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਲੋ ਫੈਟ ਵੀ ਲੈ ਸਕਦੇ ਹੋ, ਹਾਈ ਫੈਟ ਵੀ ਤੁਸੀਂ ਲੈ ਸਕਦੇ ਹੋ, ਜ਼ਿਆਦਾ ਫੈਟ ਵਾਲਾ ਵੀ ਲੈ ਸਕਦੇ ਹੋ, ਘੱਟ ਫੈਟ ਵਾਲਾ ਵੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਦਲੀਆ ਲੈਣਾ ਇੱਕ ਕੌਲੀ, ਉਹਨੂੰ ਬਣਾ ਲੈਣਾ ਤੁਸੀਂ। ਜਦੋਂ ਤੁਸੀਂ ਉਹਨੂੰ ਬਣਾ ਲਓਗੇ ਨਾ, ਦਹੀਂ ਤੁਹਾਡਾ ਦਲੀਆ ਜਿਹੜਾ ਬਣ ਕੇ ਉਹ ਰੈਡੀ ਹੋ ਜਾਏਗਾ। ਜਾਂ ਫਿਰ ਤੁਸੀਂ ਦਲੀਏ ਦੀ ਥਾਂ ਤੇ ਓਟਸ ਨਹੀਂ ਹੁੰਦੇ, ਓਟਸ ਵੀ ਤੁਸੀਂ 40 ਤੋਂ ਲੈ ਕੇ 50 ਗ੍ਰਾਮ, 40 ਤੋਂ 50 ਗ੍ਰਾਮ ਤੁਸੀਂ ਓਟਸ ਲੈ ਸਕਦੇ ਹੋ, ਜਾਂ ਫਿਰ 40 ਤੋਂ 50 ਗ੍ਰਾਮ ਤੁਸੀਂ ਦਲੀਆ ਲੈਣਾ, ਉਹਨੂੰ ਦੁੱਧ ਦੇ ਵਿੱਚ ਤੁਸੀਂ ਬਣਾ ਲੈਣਾ। ਜਦੋਂ ਉਹ ਬਣ ਜਾਏਗਾ ਨਾ, ਤੁਸੀਂ ਇੱਕ ਜਾਂ ਫਿਰ ਦੋ ਕੇਲੇ ਤੁਸੀਂ ਬਰੀਕ ਬਰੀਕ ਕੱਟ ਲੈਣੇ ਆ, ਤੁਸੀਂ ਆਹ ਦਲੀਏ ਦੇ ਵਿੱਚ ਪਾ ਲੈਣੇ ਆ ਜਾਂ ਫਿਰ ਓਟਸ ਦੇ ਵਿੱਚ ਪਾ ਲੈਣੇ, ਜੋ ਵੀ ਤੁਸੀਂ ਬਣਾਓਗੇ। ਉਹ ਇੱਕ ਜਾਂ ਦੋ ਕੇਲਾ ਤੁਸੀਂ ਉਹਦੇ ਵਿੱਚ ਪਾ ਲੈਣਾ ਤੇ ਫਿਰ ਉਹਦੇ ਵਿੱਚ ਇੱਕ ਚਮਚ ਤੁਸੀਂ ਦੇਸੀ ਘਿਓ ਦਾ ਪਾ ਲੈਣਾ, ਇੱਕ ਚਮਚ ਤੁਸੀਂ ਦੇਸੀ ਘਿਓ ਦਾ ਪਾ ਲੈਣਾ। ਫਿਰ ਉਹਦੇ ਵਿੱਚ ਤੁਸੀਂ ਜੇ ਤੁਸੀਂ ਮਿੱਠਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਹਿਦ ਪਾ ਸਕਦੇ ਹੋ, ਇੱਕ ਚਮਚ ਤੁਸੀਂ ਸ਼ਹਿਦ ਦਾ ਪਾ ਸਕਦੇ ਹੋ। ਤੇ ਉਹਦੇ ਵਿੱਚ ਤੁਸੀਂ 10 ਤੋਂ ਲੈ ਕੇ 12, 10-12 ਗਿਰੀਆਂ ਤੁਸੀਂ ਬਦਾਮ ਦੀਆਂ ਵੀ ਤੁਸੀਂ ਪਾ ਸਕਦੇ ਹੋ ਭਿੱਜੀਆਂ ਹੋਈਆਂ। ਰਾਤ ਨੂੰ ਭੇ ਕੇ ਰੱਖ ਦਿਓ 10-12 ਗਿਰੀਆਂ ਤੁਸੀਂ, ਉਹ ਭਿਓ ਨਾ, ਉਹ ਸਵੇਰੇ ਕੱਢ ਕੇ ਉਹਨੂੰ ਪਾਣੀ ਦੇ ਵਿੱਚੋਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਦਲੀਏ ਦੇ ਵਿੱਚ ਜਾਂ ਫਿਰ ਓਟਸ ਦੇ ਵਿੱਚ, ਹਨਾ। ਉਹ ਇਹਦੇ ਵਿੱਚ ਤੁਸੀਂ ਪਾਣਾ ਇੱਕ ਦੋ ਕੇਲਾ ਬਰੀਕ ਬਰੀਕ ਕੱਟ ਕੇ ਪਾ ਲੈਣਾ ਤੇ ਨਾਲ ਤੁਸੀਂ ਸ਼ਹਿਦ ਪਾ ਲੈਣਾ ਇੱਕ ਚਮਚ, ਦੇਸੀ ਘਿਓ ਦਾ ਇੱਕ ਚਮਚ ਪਾ ਲੈਣਾ ਤੇ ਤੁਸੀਂ 10 ਤੋਂ 12 ਗਿਰੀਆਂ ਤੁਸੀਂ ਬਦਾਮ ਦੀਆਂ ਤੁਸੀਂ ਪਾ ਲੈਣੀ ਹੈ ਜੀ। ਫਿਰ ਉਸ ਤੋਂ ਠੀਕ 2 ਘੰਟੇ ਬਾਅਦ ਮੰਨ ਕੇ ਚੱਲੋ ਤੁਸੀਂ 9 ਵਜੇ ਤੁਸੀਂ ਬ੍ਰੇਕਫਾਸਟ ਕੀਤਾ ਸੀ, ਠੀਕ ਹੈ ਜੀ, ਬ੍ਰੇਕਫਾਸਟ ਕੀਤਾ ਸੀ, ਤਾਂ ਇਹ ਤੋਂ 2-3 ਘੰਟੇ ਬਾਅਦ ਆਪਾਂ ਮੰਨ ਲੈਂਦੇ 11:30 ਵਜੇ, 11:30 ਵਜੇ ਤੁਸੀਂ ਕੀ ਲੈਣਾ ਵਾ, ਤੁਸੀਂ ਦੋ ਕੇਲੇ ਖਾਣੇ ਆ, ਦੋ ਕੇਲੇ ਤੇ 4-5 ਤੁਸੀਂ ਅਖਰੋਟ ਖਾਣੇ ਆ, ਉਹ ਸੋਰੀ ਖਜੂਰ ਖਾਣੇ ਆ। 4-5 ਤੁਸੀਂ ਖਜੂਰ ਖਾਣੇ ਆ ਤੇ ਦੋ ਕੇਲੇ ਖਾਣੇ ਆ। ਜੇ ਤੁਸੀਂ ਇਹ ਵੀ ਨਹੀਂ ਤੁਸੀਂ ਮਤਲਬ ਕਹਿੰਦੇ ਖਾ ਸਕਦੇ, ਜੇ ਤੁਸੀਂ ਘਰੇ ਹੋ ਤਾਂ ਤੁਸੀਂ ਇਹਦਾ ਸ਼ੇਕ ਬਣਾ ਸਕਦੇ ਹੋ, ਬਨਾਨਾ ਸ਼ੇਕ ਬਣਾ ਸਕਦੇ ਹੋ ਤੁਸੀਂ। ਬਨਾਨਾ ਸ਼ੇਕ, ਇਹਦੇ ਵਿੱਚ ਤੁਸੀਂ ਦੋ ਖਜੂਰ ਆ ਜਿਹੜੇ ਉਹ ਵੀ ਐਡ ਕਰ ਲੈਣਾ ਤੇ ਦੁੱਧ ਐਡ ਹੋ ਜਾਏਗਾ। ਤੁਸੀਂ ਸ਼ੇਕ ਬਣਾ ਕੇ ਇੱਕ ਵਧੀਆ ਸਮੂਥੀ ਜਿਹੀ ਬਣਾ ਕੇ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਫਿਰ ਹੁਣ ਆ ਜਾਂਦੀ ਲੰਚ ਦੀ ਗੱਲ। ਲੰਚ ਦੇ ਵਿੱਚ ਦੇਖੋ ਤੁਸੀਂ ਕੀ ਕਰਨਾ ਵਾ। ਲੰਚ ਦੇ ਵਿੱਚ ਤੁਸੀਂ ਲੈਣਾ ਵਾ 50 ਤੋਂ ਲੈ ਕੇ 60 ਗ੍ਰਾਮ, 50 ਤੋਂ 60 ਗ੍ਰਾਮ ਤੁਸੀਂ ਰਾਈਸ ਖਾਣੇ ਆ, ਚੌਲ ਖਾਣੇ ਆ। ਕੋਈ ਵੀ ਚੌਲ ਲੈ ਸਕਦੇ, ਬਰਾਊਨ ਰਾਈਸ ਲੈ ਲਓ, ਵਾਈਟ ਰਾਈਸ ਲੈ ਲਓ, ਕੋਈ ਵੀ ਚੌਲ ਲੈ ਲਓ, ਕੋਈ ਦਿੱਕਤ ਨਹੀਂ ਹੈਗੀ। ਮੈਂ ਕਹੂੰਗਾ ਵਾਈਟ ਰਾਈਸ ਹੀ ਤੁਸੀਂ ਖਾਓ, ਠੀਕ ਹੈ ਜੀ। 40 ਤੋਂ 50 ਗ੍ਰਾਮ ਤੁਸੀਂ ਰਾਈਸ ਖਾਣੇ ਆ। ਕੋਈ ਵੀ ਦਾਲ ਸਬਜ਼ੀ, ਕੋਈ ਵੀ ਦਾਲ ਸਬਜ਼ੀ ਜਿਹੜੀ ਤੁਹਾਨੂੰ ਵਧੀਆ ਲੱਗਦੀ ਆ, ਕੋਈ ਵੀ ਵਧੀਆ ਲੱਗਦੀ ਆ। ਨਾਲ 200 ਗ੍ਰਾਮ ਪਨੀਰ ਖਾਓਗੇ, 200 ਗ੍ਰਾਮ ਪਨੀਰ ਖਾਓਗੇ। ਜਿਹੜੇ ਵੈਜ ਵਾ ਜਿਹੜੇ ਉਹ 200 ਗ੍ਰਾਮ ਪਨੀਰ ਖਾਣਗੇ, ਜਿਹੜੇ ਨੋਨ ਵੈਜ ਆ ਉਹ ਖਾਣਗੇ 5 ਆਂਡੇ, ਪੰਜ ਉਬਲੇ ਹੋਏ ਆਂਡੇ, ਉਹਦਾ ਯੈਲੋ ਪਾਰਟ ਆ ਜਿਹੜਾ ਕੱਢ ਦੋਗੇ। ਤਿੰਨ ਆਂਡਿਆਂ ਦਾ ਯੈਲੋ ਪਾਰਟ ਕੱਢ ਦੋਗੇ, ਦੋ ਦਾ ਨਾਲ ਖਾਓਗੇ ਤੁਸੀਂ। ਪੰਜ ਉਬਲੇ ਆਂਡੇ ਖਾਓਗੇ ਜਾਂ ਫਿਰ ਤੁਸੀਂ 200 ਗ੍ਰਾਮ ਚਿਕਨ ਖਾਓਗੇ ਉਬਲਿਆ ਹੋਇਆ, ਠੀਕ ਹੈ ਜੀ। ਉਬਲਿਆ ਹੋਇਆ ਨਾਲ ਤੁਸੀਂ ਚਿਕਨ ਖਾਓਗੇ ਤੁਸੀਂ, ਤੇ ਨਾਲ ਤੁਸੀਂ ਇਹ ਹੋ ਗਏ ਕੋਈ ਵੀ ਦਾਲ ਸਬਜ਼ੀ ਹੋ ਸਕਦੀ, ਪਲੱਸ ਨਾਲ ਇਹਦੇ ਤੁਸੀਂ ਇੱਕ ਪਲੇਟ ਭਰ ਕੇ ਤੁਸੀਂ ਸਲਾਦ ਦੀ ਖਾਓਗੇ। ਸਲਾਦ ਤੁਸੀਂ ਭਰ ਕੇ ਖਾਣੀ, ਉਹਦੇ ਵਿੱਚ ਅਲੱਗ-ਅਲੱਗ ਸਲਾਦ ਉਹਦੇ ਵਿੱਚ ਆਈਟਮਾਂ ਹੋਣੀਆਂ ਚਾਹੀਦੀਆਂ, ਜਿਵੇਂ ਚੁਕੰਦਰ ਹੋ ਗਈ, ਖੀਰਾ, ਟਮਾਟਰ, ਮੂਲੀ, ਪਿਆਜ਼, ਇੱਦਾਂ ਦੀ ਚੀਜ਼ਾਂ ਹੋਣੀਆਂ, ਯਾਨੀ ਕਿ ਕਲਰ ਵੇਰੀਏਸ਼ਨ ਹੋਣਾ ਚਾਹੀਦਾ ਅਲੱਗ-ਅਲੱਗ। ਏਡੀ ਵੱਡੀ ਪਲੇਟ ਭਰ ਕੇ ਤੁਸੀਂ ਨਾਲ ਸਲਾਦ ਦੀ ਤੁਸੀਂ ਖਾਓਗੇ ਜੀ, ਠੀਕ ਹੈ ਜੀ। ਇਹ ਤਾਂ ਤੁਹਾਡਾ ਲੰਚ ਹੋ ਗਿਆ। ਹੁਣ ਲੰਚ ਮੰਨ ਕੇ ਚੱਲੋ ਤੁਹਾਡਾ 2 ਵਜੇ ਹੋਇਆ ਸੀ। ਜੇ ਤੁਹਾਡਾ ਲੰਚ 2 ਵਜੇ ਹੋਏ ਤਾਂ ਫਿਰ ਠੀਕ ਹੈ ਤੋਂ 2-2.5 ਘੰਟੇ ਬਾਅਦ, ਯਾਨੀ ਕਿ 4:30 ਵਜੇ ਜਾਂ ਫਿਰ 5 ਵਜੇ, 5 ਵਜੇ ਆਪਾਂ ਸਨੈਕ ਮੀਲ ਲਵਾਂਗੇ, ਜਿਹਨੂੰ ਆਪਾਂ ਈਵਨਿੰਗ ਸਨੈਕਸ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਕੀ ਲਓਗੇ? ਉਹਦੇ ਵਿੱਚ ਤੁਸੀਂ ਲੈਣਾ ਵਾ ਮਿਕਸ ਨਟਸ। ਮਿਕਸ ਨਟਸ ਲਓਗੇ, ਕਿੰਨੇ ਗ੍ਰਾਮ ਲਓਗੇ ਤੁਸੀਂ ਉਹ? 50 ਤੋਂ 60 ਗ੍ਰਾਮ, 50 ਤੋਂ 60 ਗ੍ਰਾਮ ਤੁਸੀਂ ਮਿਕਸ ਨਟਸ ਲੈ ਕੇ ਤੁਸੀਂ ਖਾ ਸਕਦੇ ਹੋ। ਨਾਲ ਤੁਸੀਂ ਇਹਦੇ ਮਤਲਬ ਤੁਸੀਂ ਕੋਈ ਵੀ ਚੀਜ਼ ਤੁਸੀਂ ਪੀ ਸਕਦੇ ਹੋ, ਮਤਲਬ ਮੰਨ ਕੇ ਚੱਲੋ ਤੁਸੀਂ ਇਹ ਮਤਲਬ ਗ੍ਰੀਨ ਟੀ ਪੀ ਸਕਦੇ ਹੋ, ਉਹ ਵਧੀਆ। Weight ਜਦੋਂ ਤੁਸੀਂ ਇਹ ਚੀਜ਼ਾਂ ਖਾਓਗੇ weight ਨਹੀਂ ਘਟੇਗਾ, ਉਹਦੇ ਨਾਲ weight ਵਧੇਗਾ ਹੀ ਤੁਹਾਡਾ, ਟੈਨਸ਼ਨ ਨਾ ਲਓ, ਕਿਉਂਕਿ ਆਪਾਂ ਹੋਰ ਚੀਜ਼ਾਂ ਬਹੁਤ ਵਧੀਆ ਐਡ ਕਰਤੀਆਂ ਅੱਗੇ, ਠੀਕ ਆ। ਗ੍ਰੀਨ ਟੀ ਪੀ ਸਕਦੇ ਹੋ ਤੁਸੀਂ, ਫਿੱਕੀ ਚਾਹ ਵੀ ਪੀ ਸਕਦੇ ਹੋ ਤੁਸੀਂ, ਸ਼ੂਗਰ ਨਹੀਂ ਪਾਉਣੀ ਹੈਗੀ, ਠੀਕ ਆ। ਜੇ ਤੁਸੀਂ ਮਿਕਸ ਨਟਸ ਨਹੀਂ ਖਾ ਸਕਦੇ ਹੈਗੇ ਤਾਂ ਇਹਦੀ ਥਾਂ 'ਤੇ ਆਪਾਂ ਤੁਸੀਂ ਖਾ ਸਕਦੇ ਹੋ ਇਹ ਦੋ ਜਾਂ ਇੱਕ ਕੇਲਾ, ਦੋ ਜਾਂ ਇੱਕ ਕੇਲਾ, ਦੋ ਜਾਂ ਇੱਕ ਕੇਲਾ, ਜਾਂ ਫਿਰ ਦੋ ਉਬਲੇ ਹੋਏ ਆਲੂ, ਦੋ ਉਬਲੇ ਹੋਏ ਆਲੂ ਤੁਸੀਂ ਖਾ ਸਕਦੇ ਹੋ। ਮੇਰੀ ਮੰਨੋਗੇ ਤਾਂ ਮੈਂ ਕਹੂੰਗਾ ਤੁਸੀਂ ਦੋ ਉਬਲੇ ਹੋਏ ਆਲੂ ਖਾਓ, ਦੋ ਉਬਲੇ ਹੋਏ ਆਲੂ ਖਾਓ ਤੁਸੀਂ ਈਵਨਿੰਗ ਸਨੈਕਸ ਦੇ ਵਿੱਚ, ਠੀਕ ਹੈ ਜੀ। ਤੁਸੀਂ ਮਿਕਸ ਨਟਸ ਵੀ ਤੁਸੀਂ ਨਾਲ ਐਡ ਕਰ ਸਕਦੇ ਹੋ। ਮਿਕਸ ਨਟਸ ਹੋ ਗਏ ਤੇ ਨਾਲ ਦੋ ਉਬਲੇ ਹੋਏ ਆਲੂ ਖਾ ਲਓ, ਠੀਕ ਹੈ ਜੀ। ਹੁਣ ਆ ਗਿਆ ਡਿਨਰ। ਡਿਨਰ ਦੇ ਵਿੱਚ ਤੁਸੀਂ ਕੀ ਖਾਣਾ? ਜੋ ਤੁਸੀਂ ਲੰਚ ਦੇ ਵਿੱਚ ਐਡ ਕੀਤਾ ਸੀ, ਜੋ ਮੈਂ ਤੁਹਾਨੂੰ ਲੰਚ ਦੇ ਵਿੱਚ ਕਿਹਾ ਸੀ ਨਾ, ਉਹੀ ਤੁਸੀਂ ਸੇਮ ਚੀਜ਼ ਰਿਪੀਟ ਕਰਨੀ ਹੈ ਡਿਨਰ ਦੇ ਵਿੱਚ। ਡਿਨਰ ਦੇ ਵਿੱਚ ਬਸ ਕੀ ਆ, ਉਹਦੇ 'ਚ ਥੋੜ੍ਹੇ ਜਿਹੇ ਰਾਈਸ ਘੱਟ ਜਾਣਗੇ। ਇਹਦੇ 'ਚ ਆਪਾਂ 60 ਗ੍ਰਾਮ ਰਾਈਸ ਖਾਧੇ ਸੀ ਤੇ ਇਹਦੇ ਡਿਨਰ 'ਚ ਆ ਜਾਣਗੇ 40 ਗ੍ਰਾਮ, 40 ਗ੍ਰਾਮ ਰਾਈਸ ਆ ਜਾਣਗੇ। ਤੇ ਇਹਦੇ ਵਿੱਚ ਆਪਾਂ ਰਾਤ ਨੂੰ, ਸੋਰੀ, ਰਾਤ ਨੂੰ ਨਾ ਆਪਾਂ ਇਹਦੇ 'ਚ ਦਹੀਂ ਨਹੀਂ ਐਡ ਕਰਨਾ ਹੈਗਾ, ਨਾ ਦਹੀਂ ਖਾਣਾ, ਨਾ ਕੋਈ ਕੇਲਾ ਖਾਣਾ ਹੈਗਾ, ਠੀਕ ਆ ਜੀ। ਤੁਸੀਂ ਲੰਚ ਦੇ ਵਿੱਚ ਤੁਸੀਂ ਦਹੀਂ ਐਡ ਜ਼ਰੂਰ ਕਰਨਾ ਵਾ, ਦਹੀਂ 200 ਗ੍ਰਾਮ ਐਡ ਕਰਨਾ। ਮੈਂ ਤੁਹਾਨੂੰ ਅੱਗੇ ਦੱਸਣਾ ਭੁੱਲ ਗਿਆ, ਲੰਚ ਦੇ ਵਿੱਚ ਦਹੀਂ ਐਡ ਤੁਸੀਂ ਕਰਨਾ ਹੀ ਕਰਨਾ। ਲੰਚ ਦੇ ਵਿੱਚ ਤੁਸੀਂ ਦਹੀਂ ਐਡ ਕਰੋਗੇ, ਡਿਨਰ ਦੇ ਵਿੱਚ ਤੁਸੀਂ ਦਹੀਂ ਐਡ ਨਹੀਂ ਕਰੋਗੇ। ਰਾਤ ਨੂੰ ਦਹੀਂ ਨਹੀਂ ਖਾਣਾ ਹੈਗਾ, ਕੇਲਾ ਵੀ ਕੋਈ ਨਹੀਂ ਖਾਣਾ ਹੈਗਾ ਰਾਤ ਨੂੰ ਤੁਸੀਂ, ਠੀਕ ਹੈ ਜੀ। ਆਹ ਦੋ ਤਿੰਨ ਚੀਜ਼ਾਂ ਤੁਸੀਂ ਕੱਢ ਦੋਗੇ, ਬਾਕੀ ਸੇਮ ਲੰਚ ਨੂੰ ਸੇਮ ਡਿਨਰ ਦੇ ਵਾਂਗੂ ਤੁਸੀਂ ਰਿਪੀਟ ਕਰ ਦੋਗੇ। ਜੋ ਤੁਸੀਂ ਲੰਚ 'ਚ ਖਾਓਗੇ ਉਹੀ ਤੁਸੀਂ ਡਿਨਰ ਦੇ ਵਿੱਚ ਖਾਓਗੇ। ਤੇ ਰਾਤ ਨੂੰ ਸੌਣ ਲੱਗੇ, ਜਦੋਂ ਤੁਸੀਂ ਸੌਣਾ ਵਾ ਹਨਾ, ਤੁਸੀਂ ਸੌਣ ਲੱਗੇ ਤੁਸੀਂ ਇੱਕ ਗਲਾਸ ਇੱਕ ਹੀ ਗਲਾਸ ਤੁਸੀਂ ਦੁੱਧ ਪੀਣਾ ਵਾ, ਇੱਕ ਗਲਾਸ ਦੁੱਧ ਪੀਣਾ, ਉਹਦੇ ਵਿੱਚ ਸ਼ੂਗਰ ਕੋਈ ਨਹੀਂ ਪਾਉਣੀ, ਕੋਈ ਮਿੱਠਾ ਨਹੀਂ ਪਾਉਣਾ ਹੈਗਾ, ਕੋਈ ਮਿੱਠਾ ਨਹੀਂ ਪਾਉਣਾ ਹੈਗਾ, ਕੁਛ ਨਹੀਂ ਪਾਉਣਾ। ਹੋ ਸਕੇ ਤਾਂ ਜੇ ਤੁਹਾਡਾ ਦਿਲ ਕਰਦਾ ਇੱਕ ਚਮਚ ਸ਼ਹਿਦ ਦਾ ਪਾ ਲਓ, ਇੱਕ ਚਮਚ ਸ਼ਹਿਦ ਦਾ ਤੁਸੀਂ ਪਾ ਸਕਦੇ ਹੋ ਦੁੱਧ ਦੇ ਵਿੱਚ, ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਆਹ ਤੁਹਾਡਾ ਡਾਈਟ ਪਲਾਨ ਆ ਜਿਹੜਾ 10 ਦਿਨ ਦਾ ਵਾ। ਜਿਹੜੇ ਮੇਰੇ ਭੈਣ ਭਰਾਵਾਂ ਕਹਿੰਦੇ ਆ ਨਾ ਵੀ ਸਾਡਾ ਭਾਰ ਨਹੀਂ ਵੱਧਦਾ ਹੈਗਾ, ਤੁਸੀਂ ਠੀਕ 10 ਦਿਨ ਤੁਸੀਂ ਆਹ ਡਾਈਟ ਚਾਰਟ ਨੂੰ ਤੁਸੀਂ ਫੋਲੋ ਕਰ ਲਓ, ਆਹ ਡਾਈਟ ਨੂੰ ਤੁਸੀਂ ਫੋਲੋ ਕਰ ਲਓ, ਠੀਕ 10 ਦਿਨ ਬਾਅਦ ਦੇਖਣਾ ਤੁਸੀਂ 3 ਤੋਂ ਲੈ ਕੇ 5 ਕਿਲੋ ਤੁਹਾਡਾ ਭਾਰ ਆ ਜਿਹੜਾ ਉਹ ਆਟੋਮੈਟਿਕ ਹੀ ਵਧਣਾ ਸ਼ੁਰੂ ਹੋ ਜਾਏਗਾ। ਤੇ ਇੱਕ ਗੱਲ ਹੋਰ, ਦਿਨ ਦੇ ਵਿੱਚ ਤੁਸੀਂ 3 ਤੋਂ ਲੈ ਕੇ 5 ਲੀਟਰ ਪਾਣੀ, ਤੇ ਦਿਨ ਦੇ ਵਿੱਚ 3 ਤੋਂ ਲੈ ਕੇ 5 ਲੀਟਰ ਪਾਣੀ ਆ ਜਿਹੜਾ ਤੁਸੀਂ ਪੀਣਾ ਹੀ ਪੀਣਾ, ਕੁਛ ਵੀ ਹੋ ਜਾਏ ਪਾਣੀ ਤੁਸੀਂ ਵੱਧ ਤੋਂ ਵੱਧ ਪੀਣਾ ਵਾ, ਠੀਕ ਆ। 3 ਤੋਂ 5 ਲੀਟਰ ਤੁਸੀਂ ਪਾਣੀ ਪੀਓਗੇ ਪੀਓਗੇ ਦਿਨ ਦੇ ਵਿੱਚ। ਤੇ ਜੋ ਤੁਹਾਨੂੰ ਮੈਂ ਸਾਰਾ ਕੁਝ ਦੱਸਿਆ ਵਾ ਵੀ ਤੁਸੀਂ ਬ੍ਰੇਕਫਾਸਟ ਦੇ ਵਿੱਚ ਕੀ ਕਰਨਾ, ਲੰਚ ਦੇ ਵਿੱਚ ਕੀ ਕਰਨਾ, ਡਿਨਰ ਦੇ ਵਿੱਚ ਕੀ ਕਰਨਾ, ਤੇ ਜਿਹੜੀ ਈਵਨਿੰਗ ਸਨੈਕਸ ਮੀਲ ਆ ਉਹਦੇ ਵਿੱਚ ਕੀ ਕਰਨਾ, ਆਫਟਰਨੂਨ ਦੀ ਜਿਹੜੀ ਸਨੈਕਸ ਮੀਲ ਆ ਉਹਦੇ ਵਿੱਚ ਤੁਸੀਂ ਕੀ ਖਾਣਾ ਵਾ ਨਾ, ਤੁਸੀਂ ਆਹ ਚੀਜ਼ਾਂ ਨੂੰ ਫੋਲੋ ਕਰ ਲਓ, 10 ਦਿਨ ਦੇ ਵਿੱਚ ਦੇਖਿਓ ਤੁਹਾਡਾ ਜਿਹੜਾ ਬੋਡੀ weight ਆ ਜਿਹੜਾ ਆਟੋਮੈਟਿਕ ਹੀ ਵਧਣਾ ਸ਼ੁਰੂ ਹੋ ਜਾਏਗਾ। ਇਹਦੇ ਵਿੱਚ ਤੁਹਾਡਾ ਜਿਹੜਾ ਮਸਲ weight ਆ, ਜਿਹੜਾ ਮਸਲ weight ਆ ਨਾ, ਮਸਲ weight ਵਧੇਗਾ, ਤੁਹਾਡਾ ਜਿਹੜਾ ਦੂਜਾ weight ਆ ਉਹ ਨਹੀਂ ਵਧੇਗਾ, ਫੈਟ ਨਹੀਂ, ਗੰਦੀ ਫੈਟ ਨਹੀਂ ਵਧੇਗੀ। ਤੇ ਜਿਹਦੇ ਵਿੱਚ ਤੁਹਾਨੂੰ ਜੇ ਮਤਲਬ ਵੀ ਇਹ ਜਿਹੜਾ ਜਦੋਂ ਤੁਹਾਡਾ ਬੋਡੀ weight ਵਧੇਗਾ ਨਾ, ਤਾਂ ਤੁਸੀਂ ਦੇਖਣ ਦੇ ਵਿੱਚ ਤੁਹਾਡੀ ਲੁੱਕ ਆ ਜਿਹੜੀ ਉਹ ਸੋਹਣੀ ਲੱਗੂਗੀ, ਤੁਹਾਡਾ ਢਿੱਡ ਬਾਹਰ ਨੂੰ ਨਿਕਲਿਆ ਹੋਇਆ ਨਹੀਂ ਦਿਖੇਗਾ, ਇਹ ਹੋਏਗਾ। ਦੇਖੋ, ਜਿਹੜੀ ਸਭ ਤੋਂ ਮੇਨ ਚੀਜ਼ ਜ਼ਰੂਰੀ ਆ, ਜਿਹੜੀ ਜ਼ਰੂਰੀ ਚੀਜ਼ ਆ ਉਹ ਕੀ ਆ? ਭਾਰ ਤੁਹਾਡਾ ਤਾਂ ਵਧੇਗਾ ਜੇ ਤੁਸੀਂ ਉਹ ਦੋ ਚੀਜ਼ਾਂ ਕਰੋਗੇ। ਕਿਹੜੀਆਂ ਕਰੋਗੇ? ਨੰਬਰ 1 ਤੇ ਹੈਗੀ ਆ ਨੀਂਦ। ਨੀਂਦ ਤੁਸੀਂ ਪ੍ਰੋਪਰਲੀ ਲੈਣੀ ਆ, ਘੱਟੋ ਘੱਟ ਤੁਸੀਂ 6 ਤੋਂ 7 ਘੰਟੇ, 6 ਤੋਂ 7 ਘੰਟੇ ਤੁਸੀਂ ਸੋਣਾ ਹੀ ਸੋਣਾ ਵਾ, ਜੋ ਕੁਛ ਮਰਜ਼ੀ ਹੋ ਜੇ ਨੀਂਦ ਪ੍ਰੋਪਰਲੀ ਲੈਣੀ ਆ। ਇੱਕ ਵਰਕਆਊਟ ਆ ਜਿਹੜਾ, ਇੱਕ ਹੋਰ ਵਰਕਆਊਟ, ਨੰਬਰ 2 ਤੇ ਵਰਕਆਊਟ ਲਾ ਲਈ ਆਪਾਂ। ਨੰਬਰ 1 ਤੇ ਨੀਂਦ 6 ਤੋਂ 7 ਘੰਟੇ ਦੀ ਲੈਣੀ ਆ, ਨੰਬਰ 2 ਤੇ ਤੁਸੀਂ ਵਰਕਆਊਟ ਡੇਲੀ ਕਰਨਾ ਹੀ ਕਰਨਾ, ਚਾਹੇ ਤੁਸੀਂ 1 ਘੰਟਾ ਕਰੋ, ਚਾਹੇ ਤੁਸੀਂ 2 ਘੰਟੇ ਕਰੋ, ਚਾਹੇ ਸਵੇਰੇ ਕਰੋ ਜਾਂ ਫਿਰ ਤੁਸੀਂ ਸ਼ਾਮ ਨੂੰ ਕਰੋ, ਜਦੋਂ ਤੁਹਾਡਾ ਦਿਲ ਕਰਦਾ ਵਰਕਆਊਟ ਤੁਸੀਂ ਕਰਨਾ ਹੀ ਕਰਨਾ ਵਾ, ਤਾਂ ਹੀ ਤੁਹਾਡਾ ਜਿਹੜਾ ਮਸਲ ਦਾ ਸਾਈਜ਼ ਆ ਉਹ ਵਧੇਗਾ ਤੇ ਤੁਹਾਡਾ ਜਿਹੜਾ ਭਾਰ ਆ ਉਹ ਆਪਣੇ ਆਪ ਹੀ ਵਧਣਾ ਸ਼ੁਰੂ ਹੋ ਜਾਣਾ। ਜਦੋਂ ਮਸਲ ਸਾਈਜ਼ ਵਧ ਗਿਆ, ਭਾਰ ਵੀ ਆਟੋਮੈਟਿਕ ਹੀ ਤੁਹਾਡਾ ਵੱਧ ਜਾਣਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ ਜੀ। ਸੋ ਅਗਰ ਤੁਸੀਂ ਕਹਿੰਦੇ ਹੋ ਕਿ ਇਹ ਡਾਈਟ ਪਲਾਨ ਆ ਜਿਹੜਾ ਇਹਦਾ ਠੀਕ 10 ਦਿਨ ਦਾ ਵਾ, ਠੀਕ ਹੈ ਜੀ, ਤੇ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਹੋਰ ਅਗਲੇ 10 ਦਿਨ ਦਾ ਡਾਈਟ ਪਲਾਨ ਲੈ ਕੇ ਆਵਾਂ ਜਿਹਦੇ ਨਾਲ ਭਾਰ ਵਧੇ, ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤੇ ਜਾਂ ਫਿਰ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਹੋਣਗੇ ਤਾਂ ਮੈਂ ਬਹੁਤ ਜਲਦੀ ਅਗਲੇ 10 ਦਿਨ ਦਾ weight gain ਵਾਲਾ ਡਾਈਟ ਪਲਾਨ ਆ ਜਿਹੜਾ ਉਹ ਤੁਹਾਡੇ ਵਾਸਤੇ ਲੈ ਕੇ ਆਵਾਂਗਾ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।